ਦੋਹਰਾ ਛੰਦ। ਬਹੁ ਬਰਖਨ ਲਉ RAM ਜੀ, ਰਾਜ ਕਰਾ ਅਰ ਟਾਲ। ਸ਼੍ਰੀ ਰਾਮ ਨੇ ਵੈਰੀਆਂ ਨੂੰ ਨਸ਼ਟ ਕਰਕੇ ਬਹੁਤ ਵਰ੍ਹਿਆਂ ਤੱਕ ਰਾਜ ਕੀਤਾ। ਬ੍ਰਹਮੰਦਰ ਕੈ ਫੋਰ ਕੈ ਭਇਓ ਕੌਸਲਿਆ ਕਾਲ। ਫਿਰ ਬ੍ਰਹਮੰਦਰ ਨੂੰ ਫੋੜ ਕੇ ਕੌਸ਼ਲਿਆ ਦਾ ਕਾਲ ਹੋ ਗਿਆ। ਚੌਪਈ। ਜੈਸ ਮ੍ਰਿਤਕ ਕੇ ਹੁਤੇ ਪ੍ਰਕਾਰਾ। ਜਿਸ ਤਰ੍ਹਾਂ ਨਾਲ ਮ੍ਰਿਤਕ ਦੇ ਸੰਸਕਾਰ ਹੁੰਦੇ ਹਨ, ਤੈਸੇ ਹੀ ਕਰੇ ਵੇਦ ਅਨੁਸਾਰਾ। ਉਸੇ ਤਰ੍ਹਾਂ ਹੀ ਵੇਦ ਰੀਤੀ ਅਨੁਸਾਰ ਕੀਤੇ ਗਏ। ਰਾਮ ਸਪੂਤ ਜਾਹੇ ਘਰ ਮਾਹੀ। ਜਿਸ ਘਰ ਵਿੱਚ ਰਾਮ ਵਰਗੇ ਸਪੁੱਤਰ ਪੈਦਾ ਹੋਏ ਹੋਣ। ਤਾਕੋ ਤੋਟ ਕੋਊ ਕੈ ਨਾਹੀ। ਉਸ ਨੂੰ ਕਿਸੇ ਤਰ੍ਹਾਂ ਦਾ ਕੋਈ ਤੋਟਾ ਨਹੀਂ। ਬਹੁ ਬਿਧ ਗਤ ਕੀਨੀ ਪ੍ਰਭ ਮਾਤਾ। ਸ਼੍ਰੀ ਰਾਮ ਨੇ ਬਹੁਤ ਤਰ੍ਹਾਂ ਨਾਲ ਮਾਤਾ ਦੀ ਸਦਗਤੀ ਕੀਤੀ। ਤਬ ਲਉ ਭਈ ਕੈਕਈ ਸਾਤਾ। ਤਦ ਤੱਕ ਕੈਕਈ ਦਾ ਸਰੀਰ ਵੀ ਸ਼ਾਂਤ ਹੋ ਗਿਆ। ਤਾਂ ਕੇ ਮਰਤ ਸੁਮਿਤਰਾ ਮਰੀ। ਉਸ ਦੇ ਮਰਨ ਪਿੱਛੋਂ ਸੁਮਿਤਰਾ ਵੀ ਮਰ ਗਈ। ਦੇਖੋ ਕਾਲ ਕਿਰਿਆ ਕਸ ਕਰੀ। ਵੇਖੋ ਕਾਲ ਨੇ ਕਿਸ ਤਰ੍ਹਾਂ ਦੀ ਕਿਰਿਆ ਕੀਤੀ ਹੈ। ਏਕ ਦਿਵਸ ਜਾਨਕ ਤ੍ਰਿਯ ਸਿੱਖਾ। ਇੱਕ ਦਿਨ ਸੀਤਾ ਨੇ ਇਸਤਰੀਆਂ ਦੇ ਸਿਖਾਏ। ਭੀਤ ਭਏ ਰਾਵਨ ਕਹਿ ਲਿਖਾ। ਕੰਧ ਉੱਤੇ ਰਾਵਣ ਦੀ ਸ਼ਕਲ ਉਲੀਕ ਦਿੱਤੀ। ਜਬ ਰਘੁਬਰ ਤਹ ਆਨ ਨਿਹਾਰਾ। ਜਦ ਸ਼੍ਰੀ ਰਾਮ ਨੇ ਉਸ ਨੂੰ ਆ ਕੇ ਵੇਖਿਆ। ਕਛਕ ਕੋਪ ਇਮ ਬਚਨ ਉਚਾਰਾ। ਤਾਂ ਕੁਝ ਕ੍ਰੋਧ ਕਰਕੇ ਇਸ ਤਰ੍ਹਾਂ ਦੇ ਬਚਨ ਕਹੇ। ਰਾਮ ਬਾਚ ਮਨ ਮੈਂ। ਰਾਮ ਨੇ ਮਨ ਵਿੱਚ ਕਿਹਾ, ਯਾ ਕੋ ਕਛ ਰਾਵਨ ਸੋ ਹੋਤਾ। ਇਸ ਦਾ ਰਾਵਣ ਨਾਲ ਕੁਝ ਹਿੱਤ ਰਿਹਾ ਹੋਵੇਗਾ। ਤਾਂ ਤੇ ਚਿੱਤਰ ਚਿੱਤਰ ਕੈ ਦੇਖਾ। ਤਦ ਹੀ ਉਸ ਦਾ ਚਿੱਤਰ ਉਲੀਕ ਕੇ ਵੇਖਿਆ ਹੈ। ਬਚਨ ਸੁਨਤ ਸੀਤਾ ਭਈ ਰੋਖਾ। ਇਸ ਬਚਨ ਨੂੰ ਸੁਣਦਿਆਂ ਸੀਤਾ ਗੁੱਸੇ ਹੋ ਗਈ। ਪ੍ਰਭ ਮੋਹਿ ਅੰਜੁ ਲਗਾਵਤ ਦੋਖਾ। ਅਤੇ ਕਹਿਣ ਲੱਗੀ, ਹੇ ਸੁਆਮੀ ਜੀ, ਅਜੇ ਤੱਕ ਮੈਨੂੰ ਕਲੰਕ ਲਗਾਉਂਦੇ ਹੋ। ਦੋਹਰਾ। ਜੋ ਮੇਰੇ ਬਚ ਕਰਮ ਕਰ ਹਿਰਦੈ ਬਸਤ ਰਘੁਰਾਏ। ਸੀਤਾ ਨੇ ਕਿਹਾ, ਜੇ ਬਾਣੀ ਅਤੇ ਕਰਮ ਕਰਕੇ ਮੇਰੇ ਹਿਰਦੇ ਵਿੱਚ ਸ਼੍ਰੀ ਰਾਮ ਵਸਦੇ ਹਨ। ਪ੍ਰਿਥੀ ਪੈਂਡ ਮੋਹਿ ਦੀਜੀਐ, ਲੀਜੈ ਮੋਹਿ ਮਿਲਾਏ। ਤਾਂ ਹੇ ਧਰਤੀ ਮਾਤਾ, ਤੂੰ ਮੈਨੂੰ ਰਸਤਾ ਦੇ ਅਤੇ ਮੈਨੂੰ ਸਮੇਟ ਲੈ।
ਚੌਪਈ। ਸੁਨਤ ਬਚਨ ਧਰਣੀ ਫਟ ਗਈ। ਸੀਤਾ ਦੇ ਬਚਨ ਸੁਣਦਿਆਂ ਧਰਤੀ ਫਟ ਗਈ। ਲੋਪ ਸੀਆ ਤਹ ਭੀਤਰ ਪਈ। ਅਤੇ ਸੀਤਾ ਉਸ ਵਿੱਚ ਸਮਾ ਗਈ। ਚਕਰਤ ਰਹੇ ਨਿਰਖ ਰਘੁਰਾਈ। ਇਹ ਕੌਤਕ ਵੇਖ ਕੇ ਸ਼੍ਰੀ ਰਾਮ ਹੈਰਾਨ ਹੋ ਗਏ। ਰਾਜ ਕਰਨ ਕੀ ਆਸ ਚੁਕਾਈ। ਅਤੇ ਰਾਜ ਕਰਨ ਦੀ ਆਸ ਖਤਮ ਕਰ ਦਿੱਤੀ। ਦੋਹਰਾ। ਇਹ ਜਗ ਧੂਰੋ ਧੌਲ ਹਰ, ਕਹਿ ਕੇ ਆਇਓ ਕਾਮ। ਇਹ ਜਗਤ ਧੂਏ ਦੇ ਮਹਿਲ ਵਰਗਾ ਹੈ, ਦੱਸੋ ਕਿਸ ਦੇ ਕੰਮ ਆਇਆ ਹੈ? ਰਘੁਵਰ ਬਿਨ ਸੀਆ ਨਾ ਜੀਐ, ਸੀ ਬਿਨ ਜੀਐ ਨਾ ਰਾਮ। ਸ਼੍ਰੀ ਰਾਮ ਤੋਂ ਬਿਨਾਂ ਸੀਤਾ ਨਹੀਂ ਜੀ ਸਕਦੀ ਅਤੇ ਸੀਤਾ ਤੋਂ ਬਿਨਾਂ ਰਾਮ ਨਹੀਂ ਜੀ ਸਕਣਗੇ। ਚੌਪਈ। ਦੁਆਰੇ ਕਹਿਓ ਬੈਠ ਲਛਮਣਾ। ਸ਼੍ਰੀ ਰਾਮ ਨੇ ਕਿਹਾ, ਹੇ ਲਕਸ਼ਮਣ, ਤੂੰ ਦਰਵਾਜ਼ੇ ਉੱਤੇ ਬੈਠ। ਪੈਠ ਨਾ ਕੋਊ ਭਾਵੈ ਜਨਾ। ਕੋਈ ਵੀ ਅੰਦਰ ਨਾ ਆਵੇ। ਅੰਤਰਪੁਰੈ ਆਪ ਪਗ ਧਾਰਾ। ਮਹਿਲ ਦੇ ਅੰਦਰ ਆਪ ਜੀ ਨੇ ਚਰਨ ਧਰਿਆ। ਦੇਹ ਛੋਰ ਮਿਰਤਕ ਲੋਕ ਸਿਧਾਰਾ। ਅਤੇ ਦੇਹ ਨੂੰ ਸੰਸਾਰ ਵਿੱਚ ਛੱਡ ਕੇ ਆਪ ਮਿਰਤਕ ਲੋਕ ਨੂੰ ਚਲੇ ਗਏ। ਦੋਹਰਾ। ਇੰਦਰਮਤੀ ਹਿਤ ਅਜ ਨਿਰਪਤ, ਜਿਮ ਗ੍ਰਹਿ ਤਜ ਲੀ ਜੋਗ। ਜਿਸ ਤਰ੍ਹਾਂ ਰਾਜਾ ਅਜ ਨੇ ਇੰਦਰਮਤੀ ਲਈ ਘਰ ਨੂੰ ਛੱਡ ਕੇ ਯੋਗ ਧਾਰ ਲਿਆ ਸੀ। ਤਿਮ ਰਘੁਬਰ ਤਨ ਕੋ ਤਜਾ, ਸ੍ਰੀ ਜਾਨਕੀ ਵਿਯੋਗ। ਉਸੇ ਤਰ੍ਹਾਂ ਸ਼੍ਰੀ ਰਾਮ ਨੇ ਵੀ ਸ਼੍ਰੀ ਸੀਤਾ ਦੇ ਵਿਯੋਗ ਵਿੱਚ ਸਰੀਰ ਨੂੰ ਤਿਆਗ ਦਿੱਤਾ। ਇਤ ਸ਼੍ਰੀ ਬਚਿੱਤਰ ਨਾਟਕ ਰਾਮ ਅਵਤਾਰੇ ਸੀਤਾ ਕੇ ਹੇਤ ਮ੍ਰਿਤ ਲੋਕ ਸੇ ਗਏ ਧਿਆਏ ਸਮਾਪਤਮ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ ਸੀਤਾ ਲਈ ਮ੍ਰਿਤ ਲੋਕ ਨੂੰ ਗਏ ਅਧਿਆਏ ਦੀ ਸਮਾਪਤੀ। ਅਥ ਤੀਨੋਂ ਭਰਾਤਾ ਤ੍ਰਿਯਨ ਸਹਿਤ ਮਰਬੋ ਕਥਨੰ। ਹੁਣ ਤਿੰਨਾਂ ਭਰਾਵਾਂ ਦਾ ਇਸਤਰੀਆਂ ਸਹਿਤ ਮਰਨ ਦਾ ਕਥਨ। ਚੌਪਈ। ਰੋਰ ਪਰੀ ਸਗਰੇ ਪੁਰ ਮਾਹੀ। ਸਾਰੇ ਨਗਰ ਵਿੱਚ ਰੌਲਾ ਪੈ ਗਿਆ ਕਿ ਸ਼੍ਰੀ ਰਾਮ ਬ੍ਰਹਮਲੀਨ ਹੋ ਗਏ ਹਨ। ਕਾਹੂ ਰਹੀ ਕਛੂ ਸੁਧ ਨਾਹੀ। ਕਿਸੇ ਨੂੰ ਕੋਈ ਸੁਧ ਨਾ ਰਹੀ। ਨਰ ਨਾਰੀ ਡੋਲਤ ਦੁਖਿਆਰੇ। ਇਸਤਰੀ ਪੁਰਸ਼ ਸਭ ਦੁਖੀ ਹੋ ਕੇ ਇੰਜ ਫਿਰਨ ਲੱਗੇ। ਜਾਨੁਕ ਗਿਰੇ ਜੂਝ ਜੁਝਿਆਰੇ।
ਮਾਨੋ ਸੂਰਮੇ ਲੜ ਕੇ ਡਿੱਗੇ ਪਏ ਹੋਣ। ਸਗਰ ਨਗਰ ਮਹਿ ਪਰ ਗਈ ਰੋਰਾ। ਸਾਰੇ ਸ਼ਹਿਰ ਵਿੱਚ ਕੋਹਰਾਮ ਮਚ ਗਿਆ। ਵਿਆਕੁਲ ਗਿਰੇ ਹਸਤ ਅਰ ਘੋਰਾ। ਵਿਆਕੁਲ ਹੋ ਕੇ ਹਾਥੀ ਅਤੇ ਘੋੜੇ ਵੀ ਡਿੱਗਣ ਲੱਗ ਪਏ। ਨਰ ਨਾਰੀ ਮਨ ਰਹਿਤ ਉਦਾਸਾ। ਇਸਤਰੀਆਂ ਪੁਰਸ਼ ਮਨ ਵਿੱਚ ਉਦਾਸ ਹੋ ਗਏ ਹਨ। ਕਹਾਂ ਰਾਮ ਕਰ ਗਏ ਤਮਾਸਾ। ਅਤੇ ਸੋਚਦੇ ਹਨ ਕਿ ਰਾਮ ਕੀ ਕੌਤਕ ਵਰਤਾ ਗਏ ਹਨ। ਭਰਥੋ ਜੋਗ ਸਾਧਨਾ ਸਾਜੀ। ਸ਼੍ਰੀ ਰਾਮ ਦੇ ਗੁਜ਼ਰਨ ਕਰਕੇ ਭਰਤ ਨੇ ਵੀ ਯੋਗ ਸਾਧਨਾ ਕੀਤੀ। ਜੋਗ ਅਗਨ ਤਨ ਤੇ ਉਪਰਾਜੀ। ਅਤੇ ਆਪਣੇ ਸਰੀਰ ਤੋਂ ਯੋਗ ਅਗਨੀ ਪੈਦਾ ਕਰ ਲਈ। ਬ੍ਰਹਮ ਰੰਧਰ ਝਟ ਦੈ ਕਰ ਫੋਰਾ। ਝਟਪਟ ਬ੍ਰਹਮ ਰੰਧਰ ਫੋੜ ਕੇ ਪ੍ਰਭ ਸੋ ਚਲਤ ਅੰਗ ਨਹੀਂ ਮੋਰਾ। ਸ਼੍ਰੀ ਰਾਮ ਦੇ ਨਾਲ ਜਾਣੋ ਮੂੰਹ ਨਹੀਂ ਮੋੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।